ਰਲ ਕੇ ਗੁਰੂ ਗੁਰੂ ਕਰਾਂਗੇ। ਸਮੇਂ ਦੀ ਕੋਈ ਪਾਬੰਦੀ ਨਹੀਂ ਹੈ, ਬੰਦਿਸ਼ ਨਹੀਂ ਹੈ। ਦਾਸ ਵੱਲੋਂ ਕਿ ਮੈਂ ਇੰਨਾ ਸਮਾਂ ਹੀ ਕੀਰਤਨ ਕਰਨਾ, ਜਦੋਂ ਤੱਕ ਆਪ ਜੀ ਹੁਕਮ ਕਰੋਗੇ। ਟਿਕਾ ਬਣਾ ਕੇ ਬੈਠੇ ਹੋ ਬਸ। ਆਓ ਰਲ ਕੇ ਕੀਰਤਨ ਦੀ ਆਰੰਭਤਾ, ਜੋ ਮਾਘ ਦੀ ਸੰਗਰਾਂਦ ਤੋਂ ਹੋਲੇ ਮਹੱਲੇ ਤੱਕ ਅੱਜ ਦੇ ਦਿਨ ਤੱਕ ਨਿਰਧਾਰਤ ਰਾਗ ਗਾਇਆ ਜਾਂਦਾ ਹੈ, ਬਸੰਤ ਰਾਗ, ਸ਼ੁੱਧ ਬਸੰਤ, ਕਿਉਂਕਿ ਕੋਈ ਪੂਰਬੀ ਬਸੰਤ ਗਾਉਂਦੇ ਆ, ਕੋਈ ਬਸੰਤ ਹਿੰਡੋਲ ਗਾਉਂਦੇ, ਕੋਈ ਬਸੰਤ ਬਹਾਰ ਗਾਉਂਦੇ। ਕਈ ਪ੍ਰਕਾਰ ਨੇ ਰਾਗ ਬਸੰਤ ਦੇ, ਜਿਹੜੇ ਸੰਗੀਤ ਨੂੰ ਤੁਸੀਂ ਜਾਣਦੇ ਹੋ। ਪਰ ਜਿਹੜਾ ਆਪਾਂ ਪੜ੍ਹਨ ਲੱਗੇ ਹਾਂ ਨਾ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਜੋ ਗੁਰੂ ਕੇ ਪਿਆਰੇ ਸਿੱਖ ਸ਼ੁੱਧ ਬਸੰਤ ਪ੍ਰਚਲਿਤ ਹੈ, ਗਾਇਆ ਜਾਂਦਾ ਹੈ। ਆਓ ਸਾਰੇ ਰਲ ਕੇ ਪਾਵਨ ਪਵਿੱਤਰ ਰਾਗ ਬਸੰਤ ਸਤਿਗੁਰੂ ਜੀ ਦੇ ਅੰਮ੍ਰਿਤਮਈ ਬਾਣੀ ਦੇ ਸ਼ਬਦ ਦੇ ਨਾਲ ਕੀਰਤਨ ਦੀ ਆਰੰਭਤਾ ਕਰਾਂਗੇ। ਜਿਵੇਂ ਮਹਾਰਾਜ ਜੀ ਸੇਵਾ ਲੈਣ, ਰਲ ਕੇ ਗੁਰੂ ਗੁਰੂ ਕਰੇ। ਮੇਰੀ ਸੰਗਤ ਨੂੰ ਇੱਕੋ ਬੇਨਤੀ ਹੈ, ਸਾਰੇ ਕੀਰਤਨੀ ਬਣ ਕੇ ਕੀਰਤਨ ਕਰਾਂਗੇ ਨਾ, ਜ਼ਿਆਦਾ ਆਨੰਦ ਆਏਗਾ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਚੇਤ ਦੀ ਸੰਗਰਾਂਦ, ਪਹਿਲੀ ਚੇਤ ਨੂੰ ਗੁਰੂ ਕਾ ਸਿੱਖ ਇਹ ਨਵਾਂ ਸਾਲ ਮਨਾਉਂਦਾ ਹੈ। ਦੁਨੀਆ ਭਾਵੇਂ ਇਕੱਤੀ ਦਸੰਬਰ ਨੂੰ ਵੀ ਕੋਈ ਨਾਈਟ ਨੂੰ ਮਨਾਉਂਦੇ ਹੈ, ਜਨਵਰੀ ਨੂੰ ਮਨਾਉਂਦੇ ਹੋ, ਚਲੋ ਦੁਨੀਆ ਦੇ ਨਾਲ ਚੱਲਣਾ ਪੈਂਦਾ ਹੈ, ਪਰ ਜਿਹੜਾ ਸਾਡਾ ਹੈ ਉਹ ਅੱਜ ਦਾ ਦਿਨ ਹੈ। ਪਿਆਰ ਨਾਲ ਆਖੋ ਸਤਿਨਾਮ ਸ੍ਰੀ ਮਹਾਰਾਜ ਕਹਿੰਦੇ ਤੈਨੂੰ ਹਰ ਪਲ ਵਾਹਿਗੁਰੂ ਚੇਤੇ ਰਵੇ, ਭਾਵੇਂ ਤੂੰ ਕਿਹੜਾ ਵੀ ਦਿਨ ਹੋਵੇ, ਤੂੰ ਦਿਨ ਨਾ ਵੇਖ, ਤੂੰ ਵੇਖ ਕੇ ਮੈਨੂੰ ਰੱਬ ਤੂੰ ਭੁੱਲ ਨਾ ਜਾਏ। ਪਿਆਰ ਨਾਲ ਆਖੋ ਸਤਿਨਾਮ। ਆਓ ਕਰਿਓ।